ਛੇਤਰ ਸਿੰਘ।
ਕੋਟਕਪੂਰੇ ਪਿੰਡ ਤੋਂ?
ਹਾਂਜੀ, ਸਾਬਕਾ Sarpanch, ਹਾਂਜੀ।
ਤੇ ਹੁਣ ਮੌਜੂਦਾ Sarpanch ਨੇ ਇਲਜ਼ਾਮ ਲਾਇਆ ਤੁਹਾਡੇ ਤੇ ਕਿ ਤੁਸੀਂ ਭੂੰਦੜੀ ਚੌਂਕੀ ਦੇ ਵਿੱਚ ਉਹਦੀ ਕੁੱਟਮਾਰ ਕੀਤੀ ਹੈ ਜੀ ਤੇ ਬਾਅਦ ਦੇ ਵਿੱਚ ਘਰੇ ਜਾ ਕੇ ਉਹਦੀ ਘਰ ਵਾਲੀ ਦੀ ਕੁੱਟਮਾਰ ਕੀਤੀ ਹੈ।
ਇਹ ਬਿਲਕੁਲ ਝੂਠ ਮਾਰਦੇ ਆ ਜੀ। ਇਹ ਇੰਨੀ ਗੱਲ ਜ਼ਰੂਰੀ ਹੈ, ਇਹ ਸਾਨੂੰ ਗਾਲਾਂ ਕੱਢਦੇ ਸੀ ਤੇ ਜਦੋਂ ਤੂੰ ਮੈਂ ਜੀ ਹੋਈ ਆ, ਇਹ ਭੱਜ ਲਏ, ਇਹ ਭੱਜ ਗਏ। ਅਸੀਂ ਚੌਂਕੀ ਖੜੇ ਰਹੇ ਜੀ, ਅਸੀਂ ਬਿਲਕੁਲ ਨਹੀਂ ਗਏ। ਫਿਰ ਸਾਨੂੰ ਮੁਨਸ਼ੀ ਕਹਿੰਦਾ ਤੁਸੀਂ ਵੀ ਆਪਦੇ ਜਾਓ ਯਾਰ। ਜਦੋਂ ਉਹ ਚਲੇ ਗਏ, ਜਦੋਂ ਅਸੀਂ ਇਹਨਾਂ ਦੇ ਸ਼ਾਮ ਨੂੰ ਘਰ ਦੇ ਮੂਹਰ ਤੋਂ ਲੰਘਦੇ ਲੰਘਦੇ ਹਾਂ, ਅਸੀਂ ਦੋ ਮੋਟਰਸਾਈਕਲ ਸਾਡੇ ਕੋਲ ਸੀ ਤੇ ਅਸੀਂ ਬੰਦੇ ਛੇ ਸੀ, ਤਿੰਨ ਤਿੰਨ ਬੈਠੇ ਹੋਏ। ਇਹਨਾਂ ਨੇ ਸਾਨੂੰ ਮੂਹਰੇ ਦਾਤੀਆਂ ਲੈ ਤੇ ਪੈ ਇਹ ਰਮੇਸ਼ ਦੀ ਘਰ ਵਾਲੀ ਦੇ Sarpanch ਦੇ ਡੰਡਾ ਸੀ ਤੇ ਦੂਜੇ ਦੇ ਇਹਦੀ ਘਰ ਵਾਲੀ ਦੇ ਵੀ ਨਾਲ ਡੰਡਾ ਸੀ। ਇਹਦੀ ਜਿਹੜਾ ਭਰਾ ਸੀ ਦਾ ਉਹਦੇ ਦਾਤੀ ਫੜੀ ਹੋਈ ਸੀ। ਇਹਨਾਂ ਨੇ ਫਿਰ ਆਵਾਜ਼ ਮਾਰੀ, ਪਹਿਲਾਂ ਇਹਨਾਂ ਦੀ ਮਿਥੀ ਹੋਈ ਸੀ ਆਪਾਂ ਫੜਨੇ ਆ। ਫਿਰ ਇਹ ਕਿਰਪਾਨਾਂ ਕਿਰਪੂਨਾਂ ਲੈ ਤੇ ਗੰਡਾਸੀਆਂ ਦਾਅ ਦੂ ਲੈ ਤੇ ਸਾਨੂੰ ਇਹਨਾਂ ਨੇ ਫੜ ਲਿਆ ਮੂਹਰੇ। ਮੈਂ ਡਿੱਗ ਪਿਆ, ਮੇਰੇ ਅੱਡੀ ਦੇ ਤੇ ਫਿਰ ਸੱਟਾਂ ਮਾਰੀਆਂ। ਇਹ ਜਿਹੜੇ ਸਾਡੇ ਦੂਜੇ ਬੰਦੇ ਸੀ, ਇਹ ਆਪੋ ਆਪ ਦੇ ਇਹਨਾਂ ਨੇ ਰੌਲਾ ਪਾਇਆ ਵੀ ਆ ਜਾਓ, ਸਾਨੂੰ ਛੁਡਾ ਲਓ, ਸਾਨੂੰ ਛੁਡਾ ਲਓ। ਇਹ ਗੱਲ ਹੋਈ ਹੈ ਜੀ।
ਜੋ ਕਹਿੰਦੇ ਪਏ ਝੂਠ ਆ।
ਹਾਂ, ਇਹ ਬਿਲਕੁਲ ਝੂਠ ਆ ਜੀ।
ਇੱਕ ਉਹ ਇਹ ਵੀ ਕਹਿ ਰਿਹਾ ਕਿ ਪਿਛਲੇ 2 ਮਹੀਨੇ ਪਹਿਲੇ ਵੀ ਇੱਕ ਲੇਡੀ ਦੀ ਕੁੱਟਮਾਰ ਕੀਤੀ ਸੀ, ਜਿਹਦੀ ਕੈਮਰੇ 'ਚ ਵੀਡੀਓ ਆਈ ਹੈ।
ਇਹ ਜੀ ਇਹ ਨਾ ਉਹ ਸਾਡੀ ਮੇਰੀ ਚਾਚੀ ਲੱਗਦੀ ਆ ਜੀ ਉਹ। ਇਹਨੇ ਉਹਨੂੰ ਨਾ ਧੱਚਾ ਮਾਰਿਆ, ਉਹ ਡਿੱਗ ਪਈ, ਉਹਦਾ ਪੈਰ 'ਚ ਮੋਚ ਆ ਆਈ ਜੀ, ਉਹ ਥੱਲੇ ਪਈ ਆ। ਉਹਦੇ ਜਿਹੜੇ ਪੋਤੇ ਸੀ ਤੇ ਉਹ ਫਿਰ ਜਦੋਂ ਛਡਾਉਣ ਦੇ ਖਾਤਰ ਇਹ ਜਿਹੜੀ ਬੁੜੀ ਸੀ, ਇਹ ਗਾਲ ਪੈਂਦੀ ਸੀ ਉਹਨਾਂ ਦੇ, ਫਿਰ ਗਾਲ ਪੈਣ ਤੇ ਕੁੱਟਮਾਰ ਸਾਰਾਂ ਦੇ ਦੋਨਾਂ ਦੀ ਹੋਈ ਆ।
ਉਹਦੇ 'ਚ ਵੀ ਤੁਹਾਡਾ ਕੋਈ ਹੱਥ ਨਹੀਂ?
ਨਾ ਜੀ, ਉਦੋਂ ਮੈਨੂੰ ਐ ਹੀ ਨਹੀਂ ਸੀ, ਉਦੋਂ ਮੈਂ ਕੋਰਟ ਦੇ ਵਿੱਚ ਸੀਗਾ।
ਤੇ ਪੁਲਿਸ ਨੇ ਕੀਤੀ ਹੈ ਸੁਣਵਾਈ ਕਿ ਨਹੀਂ ਕੀਤੀ?
ਦੋਨਾਂ ਪਾਸਿਆਂ ਦੀ ਹੋਈ ਆ, ਜਿੰਨਾ ਸੀਦਾ ਵਾ ਉਹ ਪੱਥ ਪੂਰਾ ਲਿਆ ਵਾ, ਉਹਨਾਂ ਦਾ ਵੀ ਲਿਆ, ਇਹਨਾਂ ਦੇ ਦੂਜੀ ਪਾਰਟੀ ਦਾ ਵੀ, ਸਾਡੀ ਪਾਰਟੀ ਦਾ ਵੀ ਲਿਆ।
ਠੀਕ।
ਹਾਂ, ਇਹ ਬਿਲਕੁਲ ਝੂਠ ਮਾਰਦੇ। ਸਾਡਾ ਜਿਹੜਾ ਲਾਣਾ ਨਾ, ਇਹ ਸਭ ਤੋਂ ਪਿੰਡ ਤੋਂ ਟੱਪਿਆ। ਤੁਸੀਂ ਭੂੰਦੜੀ ਸਾਡਾ ਨਾਲ ਦਾ ਪਿੰਡ ਆ, ਉਹਦੇ ਤੋਂ ਪੁੱਛਿਆ ਜਾਵੇ ਇਹ ਬੰਦੇ ਹੈ ਇਹ ਜਿਹੇ। ਇਹ ਮੱਲੋ ਮੱਲੀ ਗਾਲ ਪੈਂਦੇ ਆ ਜੀ, ਜਾ ਤੇ ਮੱਲੋ ਮੱਲੀ।
ਭਿੰਦਰ ਕੌਰ ਆ, ਪਿੰਡ ਕੋਟ ਉਮਰਾ ਵਾ ਤੇ ਜ਼ਿਲ੍ਹਾ ਲੁਧਿਆਣਾ ਸਾਨੂੰ ਪੈਂਦਾ ਵਾ। ਤੇ ਸਾਡੇ ਨਾ ਵੀ ਮੇਰੇ ਘਰਲੇ ਦੀ ਚੌਂਕੀ ਵਿੱਚ ਵੀ ਪਿੰਡ ਦੇ ਵਿੱਚ ਜਿੱਦਾਂ ਫੈਸਲਾ ਕਰਨ ਗਏ ਸੀਗੇ ਕਿਸੇ ਹੋਰ ਦਾ, ਤੇ ਉੱਥੇ ਇਹ ਗਏ ਚਲੇ ਗਏ ਸੀਗੇ ਤੇ ਉਹਨਾਂ ਨੇ ਦੂਜਾ ਵੀ ਇਹਨਾਂ ਦੇ ਹੱਥ ਫੜ ਕੇ ਇਹਨਾਂ ਦੇ ਲੱਫੜ ਮਾਰੇ ਆ। ਤੇ ਫਿਰ ਇਹ ਕਿਤੇ ਲੁਧਿਆਣੇ ਗਏ ਚਲੇ ਸੀਗੇ ਵੀ ਲੱਫੜ ਮਾਰ ਕੇ ਤੇ ਉਹ ਚੌਂਕੀ ਵਾਲਿਆਂ ਨੇ ਇਹਨਾਂ ਨੂੰ ਅੰਦਰ ਕਰ ਲਿਆ ਤੇ ਚੌਂਕੀ ਵਾਲਿਆਂ ਨੇ ਉਹਨਾਂ ਨੂੰ ਫੜਿਆ ਵੀ ਨਹੀਂ ਜਮਾਂ ਵੀ ਤੇ ਨਾ ਹੀ ਕੋਈ ਕਾਰਵਾਈ ਕੀਤੀ। ਉਹ ਗੁੰਡਾਗਰਦੀ ਕਰਦੇ ਕਰਦੇ ਸਾਡੇ ਘਰ ਤੱਕ ਆ ਗਏ। ਮੇਰੇ ਘਰ ਲੈ ਹਸਬੈਂਡ ਮੇਰਾ ਹੈ ਨਹੀਂ ਸੀਗਾ ਘਰੇ। ਸਾਡੇ ਘਰੇ ਮੈਂ ਕੰਮ ਕਰਦੀ ਵੀ ਸੀਗੀ ਘਰੇ ਵੀ ਚਾਰ ਪੰਜ ਜਣੇ ਪਹਿਲੇ ਆਏ ਆ, ਗੁੰਡਾਗਰਦੀ ਕਰਦੇ ਮੈਨੂੰ ਕੁੱਟਿਆ ਮਾਰਿਆ ਤੇ ਮੇਰੇ ਗਲ ਦੇ ਵਿੱਚ ਚੈਨ ਸੀਗੀ, ਲੋਕਟ ਜਿਹਾ ਸੋਨੇ ਦਾ, ਉਹ ਵੀ ਖਿੱਚਿਆ ਤੇ ਮੇਰੇ ਸਿਰ ਦੇ ਵਿੱਚ ਤੇਜ਼ ਹਥਿਆਰ ਸੀਗਾ ਉਹਨਾਂ ਦੇ, ਸਿਰ ਦੇ ਵਿੱਚ ਉਹਨਾਂ ਸੱਟ ਮਾਰਨ ਲੱਗੇ ਤੇ ਮੈਨੇ ਹੱਥ ਇਸ ਤਰ੍ਹਾਂ ਕਰ ਲਿਆ, ਫਿਰ ਮੇਰੇ ਹੱਥ ਤੇ ਸੱਟ ਮਾਰ ਕੇ ਚਲੇ ਗਏ।
ਕੁੱਟਮਾਰ ਕਰਕੇ ਭੱਜ ਗਏ। ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ, ਪੁਲਿਸ ਨੇ ਸੁਣਵਾਈ ਨਹੀਂ ਕੀਤੀ?
ਅਸੀਂ ਫੋਨ ਲਾਇਆ ਸੀ ਪੁਲਿਸ ਇੰਚਾਰਜ ਨੂੰ, ਉਹਨਾਂ ਨੇ 2 ਘੰਟਿਆਂ ਬਾਅਦ ਆਏ ਆ ਵਾ, ਮੌਕੇ ਤੇ ਆਏ ਹੀ ਨਹੀਂ। ਕੁੱਟਮਾਰ ਕਰਕੇ ਫਿਰ ਦੁਬਾਰੇ ਕੁੱਟਮਾਰ ਕਰਨ ਆਏ ਸੀਗੇ, ਉਦੋਂ ਵੀ ਨਹੀਂ ਪੁਲਿਸ ਪਹੁੰਚੀ। ਦੋ ਤਿੰਨ ਵਾਰ ਆਏ ਆ, ਮੈਨੂੰ ਕੁੱਟ ਕੇ ਵਗ ਗਏ। ਫਿਰ ਬਾਹਰ ਲੜਾਈ ਉਹਨਾਂ ਨੂੰ, ਸਾਡੇ ਦੂਜਾ ਪਰਿਵਾਰ ਆ ਗਿਆ ਸੀਗਾ, ਉਹਨਾਂ ਨੂੰ ਵੀ ਕੁੱਟਮਾਰ ਕਰਨ ਆ ਗਏ ਸੀ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਤੇ ਗੁੰਡਾਗਰਦੀ ਕਰਨੀ ਬੰਦ ਕਰਨ।
ਮੈਂ ਗੁਰਦੇਵ ਕੌਰ ਮੇਰੇ ਨਾਮ ਆ ਤੇ ਅਸੀਂ ਉੱਥੇ ਗਏ ਸੀ ਫੈਸਲਾ ਕਰਨ ਤੇ ਸਾਡੇ ਉਹਨਾਂ ਨੇ ਕਿਹਾ ਪੁਲਿਸ ਵਾਲਿਆਂ ਨੇ ਵੀ ਦੋਨਾਂ ਧਿਰਾਂ ਨੂੰ ਬਿਠਾ ਦਿਓ ਵੀ ਉਹਨਾਂ ਤੇ 751 ਕੀਤੀ ਜਾਵੇ। ਤੇ ਦੋ ਭਾਈ ਜੋ ਉੱਥੇ, ਇੱਕ ਸ਼ੰਕਰ ਸਿੰਘ ਤੇ ਕਰਤਾਰ ਸਿੰਘ, ਉਹ ਕਹਿੰਦੇ ਤੂੰ ਬੱਚੇ ਨੂੰ ਬਿਠਾ ਨਹੀਂ ਸਕਦਾ, ਬੱਚਾ ਸਕੂਲ ਵਾਲਾ ਵਾ। ਬੱਚਾ ਮੁੱਛਾਂ ਨੂੰ ਬਟੇ ਦਿੰਦਾ ਸੀ ਸਾਡੀਆਂ ਕੁੜੀਆਂ ਨੂੰ ਦੇਖ ਕੇ, ਧੀਆਂ ਭੈਣਾਂ ਨੂੰ ਦੇਖ ਕੇ। ਤੇ ਸਾਡੇ ਘਰ ਦੇ ਬੋਲ ਪਏ ਆ ਵੀ ਮੁੱਛਾਂ ਨੂੰ ਬਟਾ ਦੇਣ ਵਾਲਾ ਕੌਣ ਹੁੰਦਾ ਵਾ, ਲੱਗਦੀ ਹੈਗੀ ਆ ਸਾਡੀ ਵੋਟਾਂ ਦੀ ਲੜਾਈ ਆ। ਤੇ ਉਹਦੇ ਵਿੱਚ ਉਹਨਾਂ ਨੇ ਸਾਨੂੰ ਉੱਥੇ ਚੌਂਕੀ ਬੁਲਾਇਆ, ਉੱਥੇ ਉਹਨਾਂ ਕੁੱਟਮਾਰ, Sarpanch ਨੂੰ ਥੱਪੜ ਮਾਰਤਾ। ਹਾਂ, ਪੰਜ ਛੇ ਬੰਦਿਆਂ ਨੇ ਮਾਰਿਆ ਸਾਨੂੰ ਸਾਰਿਆਂ ਨੇ, ਫਿਰ ਉਹਨਾਂ ਨੇ ਕੁੱਟਮਾਰ ਕਰੀ ਆ ਚੌਂਕੀ ਦੇ ਵਿੱਚ।
ਤੇ ਬਾਅਦ 'ਚ ਇਹਨਾਂ ਦੇ ਘਰ ਵਾਲੀ ਨੂੰ ਵੀ ਕੁੱਟਿਆ ਘਰੇ ਆ ਕੇ?
ਹਾਂ, ਘਰ ਵਾਲੀ ਨੂੰ ਕੁੱਟਿਆ, ਦੋ ਹਮਲੇ ਇਹਨਾਂ ਦੇ ਘਰ ਕੀਤੇ ਆ। ਫਿਰ ਅੱਜ ਫਿਰ ਸਵੇਰ ਨਾਲ ਸਾਡੇ ਘਰ ਹਮਲਾ ਕਰਿਆ ਵਾ ਤੇ ਉਦੋਂ ਉਹਨਾਂ ਦਾ ਭਾਈ ਸੀਗਾ, ਭਾਈ ਦੇ ਮੁੰਡੇ ਆ, ਉਹ ਸਾਡੇ ਘਰ ਆ ਕੇ ਲੁਕਿਆ। ਫਿਰ ਸਾਡੇ ਗੇਟ ਬੂਹੇ ਸਾਰੇ ਤੋੜੇ ਆ ਉਹਨਾਂ ਨੇ।
ਠੀਕ।
ਹਾਂ, ਤੇ ਪੁਲਿਸ ਬਾਅਦ ਵਿੱਚ ਆਈ ਆ।
ਹਾਂਜੀ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ?
ਨਾ, ਪੁਲਿਸ ਨੇ ਕੋਈ ਸੁਣਾਈ ਨਹੀਂ ਕਰੀ। ਪੁਲਿਸ ਬਾਅਦ ਵਿੱਚ ਆਈ ਆ, ਗੇੜਾ ਮਾਰ ਕੇ ਚਲੀ ਗਈ। ਰਾਤ ਵੀ ਗੇੜਾ ਮਾਰ, ਰਾਤ ਉਹਨਾਂ ਨੇ ਦੋ ਗੱਡੀਆਂ ਗੁੰਡਿਆਂ ਦੀ ਮੰਗਾਈਆਂ ਵਾ।
ਜੀ 7 ਤਰੀਕ ਸੀ, ਪੰਜਵਾਂ ਮਹੀਨਾ ਸੀ, ਤਾਂ ਮੈਂ ਗੁਰਦੁਆਰੇ ਸਰਜੀਤ ਕੌਰ ਦੀ ਡੈਥ ਹੋਈ ਸੀ ਤਾਂ ਉਸ ਦੇ ਭੋਗ ਤੇ ਗਈ ਸੀ। ਭੋਗ ਤੋਂ ਆ ਰਹੀ ਸੀ ਤਾਂ ਗੁਰਦੁਆਰੇ ਦੇ ਗੇਟ ਦੇ ਸਾਹਮਣੇ ਹੀ ਮੈਨੂੰ ਬਹੁਤ ਮਾਰ ਕੁੱਟ ਕੀਤੀ ਹੈ ਜੀ। ਕੋਈ ਇਨਸਾਫ ਨਹੀਂ ਮਿਲਿਆ ਮੈਨੂੰ ਅੱਜ।
ਤੁਸੀਂ ਪੰਚਾਇਤ ਮੈਂਬਰ ਹੋ?
ਨਹੀਂ ਜੀ, ਅਸੀਂ ਪੰਚਾਇਤ ਮੈਂਬਰ ਨਹੀਂ ਆ।
ਪਿੰਡ 'ਚ ਰਹਿੰਦੇ ਹੋ?
ਹਾਂਜੀ, ਪਿੰਡ 'ਚ ਰਹਿੰਦੇ।
ਤੁਹਾਡੀ ਕੁੱਟਮਾਰ ਕਿਉਂ ਕੀਤੀ ਸੀ ਉਹਨਾਂ ਨੇ?
ਜੀ ਬਿਨਾਂ ਵਜ੍ਹਾ ਤੋਂ ਹੀ ਜੀ, ਕਹਿੰਦੇ ਅਸੀਂ ਇਹਨਾਂ ਨੂੰ ਗੁਰਦੁਆਰੇ ਵਿੱਚ ਗਰੀਬ ਲੋਕਾਂ ਨੂੰ ਆਉਣ ਨਹੀਂ ਦੇਣਾ ਜੀ।
ਤੇ ਉਹੀ ਬੰਦਿਆਂ ਨੇ ਹੁਣ Sarpanch ਦੀ ਕੁੱਟਮਾਰ ਕੀਤੀ
ਹਾਂਜੀ, ਉਹੀ ਬੰਦਿਆਂ ਨੇ ਹੁਣ Sarpanch ਦੀ ਕੁੱਟਮਾਰ ਕੀਤੀ, ਤਾਂ ਉਸ ਤੋਂ ਪਹਿਲਾਂ ਗੁਰਦੇਵ ਕੌਰ ਦੀ ਵੀ ਕੁੱਟਮਾਰ ਕੀਤੀ ਜੀ।
ਤੇ ਉਹਨਾਂ ਦੀ ਘਰ ਵਾਲੀ ਨੂੰ ਵੀ ਕੁੱਟਿਆ।
ਉਸ ਤੋਂ ਪਹਿਲਾਂ ਉਹਨਾਂ ਨੇ ਕਈ ਕਈ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਹੈ ਜੀ। ਹਜੇ ਵੀ ਅੱਜ ਵੀ ਉਹ ਗੁੰਡਾਗਰਦੀ ਕਰ ਰਹੇ ਸੀ। ਸੂਬਾ ਦੇ ਸਾਰੇ ਕੈਮਰਿਆਂ 'ਚ ਚੈੱਕ ਕੀਤਾ ਜਾਵੇ ਤਾਂ ਡਾਂਗਾ ਸੋਟੇ ਲੈ ਕੇ ਅੱਜ ਵੀ ਕੁਆਰੀ ਕੰਨਿਆ ਕੁੜੀ ਸੀ, ਉਸ ਦੇ ਵੀ ਪਿੱਛੇ ਭੱਜੇ ਆ।
ਮੈਂ ਮੌਜੂਦਾ Sarpanch ਹੈ ਜੀ ਕੋਟ ਉਮਰੇ ਤੋਂ ਜੀ। ਕੱਲ ਸਰ ਭੂੰਦੜੀ ਚੌਂਕੀ 'ਚ ਜੀ ਦੋ ਤਰ੍ਹਾਂ ਦਾ ਜੀ ਮਸਲਾ ਸੀ ਆਪਣੇ ਲੜਾਈ ਝਗੜੇ ਦਾ ਜੀ। ਉਹ ਸੁਲਝਾਉਣ ਵਾਸਤੇ ਦੋਨਾਂ ਪਾਰਟੀਆਂ ਨੇ ਮੈਨੂੰ ਸੱਦਿਆ ਸੀ ਸਰ, ਮੈਂ ਉੱਥੇ ਗਿਆ ਜੀ। ਉੱਥੇ ਜਾਣ ਵਜੋਂ ਖਹਿਬਾਜ਼ੀ ਨਾਲ ਦੋਨੇ ਪਾਰਟੀਆਂ ਦੀ ਮੈਂ ਪੱਖਦਾਰੀ ਨਹੀਂ ਕਰੀ ਔਰ ਉਹਨਾਂ ਦੀ ਬੋਲ ਬੁਲਾਵੇ ਤੋਂ ਮੈਨੂੰ ਰੋਕਿਆ ਵੀ ਜਿਨ੍ਹਾਂ ਦੀ ਗਲਤੀ ਉਹਨਾਂ 'ਤੇ ਕਾਰਵਾਈ ਕਰੀ ਜਾਊ, ਨਹੀਂ ਤਾਂ ਗਲਤੀ ਮਨਾਈ ਜਾਊਗੀ। ਉਹ ਇੱਕ ਬਲਜਿੰਦਰ ਸਿੰਘ ਸਨ of Raju ਔਰ ਚਾਰ ਬੰਦੇ ਹੋਰ ਸੀ, ਜਿਨ੍ਹਾਂ ਨੇ ਮੈਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਤੇਰੇ ਵੀ ਮਾਰਨਾ, ਰਿਵੋਲਵਰ ਨਾਲ ਮਾਰਨਾ ਤੈਨੂੰ ਅੱਜ। ਉਹਨਾਂ ਨੇ ਮੇਰੇ ਥੱਪੜ ਮਾਰਿਆ ਜੀ।
ਮੇਰੇ ਸਰ ਥੱਪੜ ਮਾਰਿਆ, ਚਾਰ ਬੰਦਿਆਂ ਨੇ ਮੈਨੂੰ ਫੜ ਕੇ ਰੱਖਿਆ ਚੌਂਕੀ ਭੂੰਦੜੀ ਦੇ ਵਿੱਚ ਜੀ। ਚੌਂਕੀ ਭੂੰਦੜੀ ਵਿੱਚ ਜਦੋਂ ਮਾਰਿਆ ਜੀ, ਔਰ ਪੁਲਿਸ ਨੇ ਉਹਨਾਂ ਨੂੰ ਕੋਈ ਗ੍ਰਿਫਤਾਰੀ ਨਹੀਂ ਕੀਤੀ ਜੀ। ਪੁਲਿਸ ਨੇ ਮੈਨੂੰ ਇੱਕ ਦਫ਼ਤਰ ਦੇ ਵਿੱਚ ਬਿਠਾਇਆ ਜ਼ਰੂਰ ਹੈ ਜੀ, ਪਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਪੁਲਿਸ ਚੌਂਕੀ ਪੰਜ ਮੁਲਾਜ਼ਮ ਮੌਜੂਦ ਸੀ, ਮੈਂ ਉਹਨਾਂ ਨੂੰ ਕਿਹਾ ਜੀ ਵੀ ਇਹਨਾਂ ਨੂੰ ਅਰੈਸਟ ਤਾਂ ਕਰੋ, ਔਰ ਪੁਲਿਸ ਨੇ ਅਰੈਸਟ ਕਰਨ ਦੀ ਬਜਾਏ ਉਹਨਾਂ ਨੂੰ ਭਜਾ ਦਿੱਤਾ ਜੀ। ਉਹ ਕਹਿੰਦੇ ਸਾਡੀ ਪਹੁੰਚ ਬਹੁਤ ਦੂਰ ਤੱਕ ਆ, ਪੁਲਿਸ ਤਾਂ ਸਾਡੇ ਥੱਲੇ ਆ ਜੀ। ਉਹਨਾਂ ਨੂੰ 10 ਮਿੰਟਾਂ ਦੇ ਵਿੱਚ ਵਿੱਚ ਪੁਲਿਸ ਨੇ ਭਜਾਇਆ। ਉਸ ਤੋਂ ਬਾਅਦ ਸਰ ਮੇਰੀ ਲੋਕੇਸ਼ਨ ਵੀ ਚੈੱਕ ਕੀਤੀ, ਮੈਂ ਲੁਧਿਆਣੇ ਐਮਰਜੈਂਸੀ ਕੰਮ ਗਿਆ ਸੀ ਵਕੀਲ ਕੋਲੇ ਜੀ। ਕੀ ਹੋਇਆ ਜੀ, ਮੇਰੇ ਵਾਈਫ ਘਰ ਸੀ, ਘਰੇ ਕੰਮ ਕਰਦੇ ਸੀ। ਉਹਨਾਂ ਨੇ ਕੀ ਕੀਤਾ, 20-25 ਜਣੇ ਤਕਰੀਬਨ ਮੇਰੇ ਘਰ ਆ ਕੇ ਮੇਰੇ ਵਾਈਫ ਦੇ ਕੁੱਟਮਾਰ ਕੀਤੀ। ਲੇਡੀਜ਼ ਵੀ ਉਹਨਾਂ ਦੇ ਨਾਲ ਸੀ ਚਾਰ ਪੰਜ ਤਕਰੀਬਨ। ਅਚਾਨਚੱਕ ਮੈਂ ਵੀ 10-20 ਮਿੰਟਾਂ ਤੱਕ ਆ ਗਿਆ। ਜਦ ਮੇਰੇ ਆਉਣ ਤੋਂ ਪਹਿਲਾਂ ਮੇਰੀ ਵਾਈਫ ਨੂੰ ਮੇਰੇ ਪਰਿਵਾਰ ਦੇ ਕੁਝ ਮੈਂਬਰ ਸਿਵਲ ਹਸਪਤਾਲ ਇੱਥੇ ਜਗਰਾਉਂ ਦਾ ਐਡਮਿਟ ਕਰਾਇਆ ਜੀ, ਕਾਫੀ ਸੱਟਾਂ ਲੱਗੀਆਂ ਜੀ ਉਹਨਾਂ ਦੇ। ਉਸ ਤੋਂ ਬਾਅਦ ਮੇਰੇ ਵਾਈਫ ਇੱਥੇ ਜਗਰਾਉਂ ਦਾਖਲ ਸੀ, ਔਰ ਕੀ ਹੋਇਆ ਵੀ ਮੇਰੇ ਘਰ ਮੇਰੇ ਤੇ ਵੀ ਫਿਰ ਦੁਬਾਰਾ ਹਮਲਾ ਕੀਤਾ ਜੀ। ਉਹ ਸਾਡੇ ਕੋਲ ਵੀਡੀਓ ਵੀ ਹੈਗੀਆਂ ਜੀ, ਔਰ ਸਰਕਾਰੀ ਕੈਮਰੇ ਦੀ ਵੀ ਵੀਡੀਓ ਹੈ ਜੀ। ਉਹਨਾਂ ਦਾ ਘਰ ਪਿੰਡ ਦੇ ਵਿੱਚ ਹੈ ਜੀ, ਮੇਰਾ ਪਿੰਡ ਤੋਂ ਬਾਹਰ ਹੈ ਜੀ। ਸਰਕਾਰੀ ਕੈਮਰੇ ਦੀ ਵੀਡੀਓ ਦੇ ਵਿੱਚ ਰਿਕਾਰਡ ਆ ਜੀ, ਉੱਥੋਂ ਚੈੱਕ ਕਰੀਆਂ ਜਾਣ ਵੀ ਕੌਣ ਝੂਠ ਆ ਜੀ, ਕੌਣ ਸੱਚਾਈ ਤੇ ਹੈ ਜੀ।
ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਤੁਹਾਡੀ?
ਕੋਈ ਸਰ, ਮੈਂ 112 ਤੇ ਵੀ ਫੋਨ ਕੀਤਾ ਜੀ, ਦੋ ਵਾਰ ਕੀਤਾ ਜੀ, ਅੱਜ ਵੀ ਕੀਤਾ, ਅੱਜ ਵੀ ਲੜਾਈ ਹੋਈ ਹੈ ਜੀ। ਸਾਡੇ ਪਿੰਡ ਹੋਰ ਮੁੰਡਿਆਂ ਨੇ ਵੀ ਕੁੱਟਤਾ ਉਹਨਾਂ ਨੇ। ਕੀ ਹੋਇਆ ਸਰ, ਪੁਲਿਸ ਸੁਣਵਾਈ ਨਹੀਂ ਕਰ ਰਹੀ। ਮੈਨੂੰ ਇਨਸਾਫ ਚਾਹੀਦਾ। ਮੇਰੀ ਐਸਐਸਪੀ ਦੇ ਸਰ ਅੱਜ ਤੋਂ 20 ਦਿਨ ਪਹਿਲਾਂ ਵੀ ਦਰਖਾਸਤ ਲਾਈ ਸੀ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਤੇ ਕੁਛ ਕੋਈ ਵਾਰ ਕਰ ਸਕਦੇ ਆ ਜੀ। ਪਰ ਸਰ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਪੁਲਿਸ ਪ੍ਰਸ਼ਾਸਨ ਤੋਂ ਮੇਰੀ ਸੁਣਵਾਈ ਕਰੀ ਜਾਵੇ।
ਹੁਣ ਕੀ ਮੰਗ ਕਰਦੇ ਹੋ?
ਜੇ ਹੁਣ ਸਰਪੰਚਾਂ ਨੂੰ ਹੀ ਕੁੱਟਮਾਰ ਚੌਂਕੀ ਥਾਣੇ 'ਚ ਕੀਤੀ ਜਾਵੇ ਤਾਂ ਫਿਰ ਸਾਡਾ ਆਮ ਜਨਤਾ ਦਾ ਕੀ ਬਣੂਗਾ ਜੀ?